ਤਾਂ ਲੋਕ ਸਭਾ ਚੋਣਾਂ ਦਾ ਜਿਸ ਤਰ੍ਹਾਂ ਹੀ ਐਲਾਨ ਹੋ ਚੁੱਕਿਆ ਹੋਇਆ ਔਰ ਕਾਂਗਰਸ ਦੇ ਵਿੱਚ ਰੇੜਕਾ ਬਰਕਰਾਰ ਹੈ। ਪਟਿਆਲਾ ਸੀਟ ਨੂੰ ਲੈ ਕੇ ਜਿੱਥੇ ਲਗਾਤਾਰ ਕਾਟੋ ਕਲੇਸ਼ ਚੱਲ ਰਿਹਾ ਹੈਗਾ, ਤਾਂ ਜ਼ਰੂਰ ਰਾਜਾ ਵੜਿੰਗ ਵੀ ਜਿਹੜਾ ਹੈਗਾ ਪਟਿਆਲਾ ਦੇ ਵਿੱਚ ਦੋ ਵਾਰ ਪਹੁੰਚਦੇ ਨੇ, ਤਾਂ ਉਸ ਤੋਂ ਬਾਅਦ ਵੀ ਕਿਤੇ ਨਾ ਕਿਤੇ ਸਿੱਟਾ ਜਿਹੜਾ ਹੈਗਾ ਉਹ ਨਹੀਂ ਨਿਕਲਿਆ। ਔਰ 20 ਤਰੀਕ ਦੀ ਜਿਹੜੀ ਵੱਡੀ ਰੈਲੀ ਜਿਹੜੀ ਹੈ ਉਹ ਤਿਆਰ ਹੈਗੀ ਹੈ, ਇਕੱਠ ਹੋਣਾ ਹੈਗਾ ਮਹਿਫਿਲ ਪੈਲੇਸ ਰਾਜਪੁਰਾ ਦੇ ਵਿੱਚ। ਤਾਂ ਸਾਡੇ ਨਾਲ ਹਰਦਿਆਲ ਕੰਬੋਜ ਸਾਡੇ ਨਾਲ ਨੇ, ਐਕਸ ਐਮਐਲਏ, ਗੱਲਬਾਤ ਕਰਦੇ ਆ, ਇਹਨਾਂ ਤੋਂ ਹੀ ਜਾਣਦੇ ਆ ਕਿਸ ਤਰ੍ਹਾਂ ਦੀ ਜਿਹੜੀ ਮੀਟਿੰਗ ਹੈਗੀ ਹੈ ਔਰ ਕੱਲ 20 ਤਰੀਕ ਨੂੰ ਜਿਹੜੀ ਹੈ ਹੋਣ ਜਾ ਰਹੀ ਹੈਗੀ ਹੈ। ਸਰ, ਸਵਾਗਤ ਹੈ ਪਹਿਲਾਂ ਤਾਂ ਹਮਦਰਦ।
Thank you very much ਜੀ।
ਕੰਬੋਜ ਸਾਹਿਬ, ਕਿਸ ਤਰ੍ਹਾਂ ਦਾ ਜਿਹੜਾ ਹੁਣ ਇਕੱਠ ਹੈਗਾ, ਸਭ ਤੋਂ ਪਹਿਲਾਂ ਤਾਂ ਕੱਲ 20 ਤਰੀਕ ਨੂੰ ਜਿਹੜਾ ਰੱਖਿਆ ਹੈਗਾ ਮਹਿਫਿਲ ਪੈਲੇਸ ਦੇ ਵਿੱਚ, ਕਿਸ ਤਰੀਕੇ ਦਾ ਉਹ ਇਕੱਠ ਜਿਹੜਾ ਹੋਣ ਜਾ ਰਿਹਾ ਹੈਗਾ?
ਇਹ ਇਕੱਠ ਬਹੁਤ ਭਾਰੀ ਹੋਏਗਾ ਜੀ। ਪੂਰੇ ਪਾਰਲੀਮੈਂਟ ਹਲਕੇ ਦੇ ਵਿੱਚੋਂ ਹਰ ਥਾਂ ਤੋਂ ਜਿਹੜਾ ਵਰਕਰ ਆ ਜਿਹੜਾ ਉਹ ਆ ਰਿਹਾ। ਹਾਲਾਂਕਿ ਸੀਜ਼ਨ ਦਾ ਟਾਈਮ ਆ, ਪਰ ਤੁਸੀਂ ਦੇਖ ਲਓ ਵੀ ਕੱਲ੍ਹ ਨੂੰ ਕਿੰਨਾ ਹੁੰਮ ਹੁਮਾ ਕੇ ਪਹੁੰਚ ਰਹੇ ਆ।
ਕਾਰਨ ਕੀ ਸਮਝਦੇ ਹੋ? ਲਗਾਤਾਰ ਰਾਜਾ ਵੜਿੰਗ ਵੀ ਪਟਿਆਲੇ ਪਹੁੰਚਦੇ ਹੈਗੇ ਆ, ਲਾਲ ਸਿੰਘ ਵਰਾਂ ਦੇ ਨਾਲ ਮੀਟਿੰਗ ਹੁੰਦੀ ਹੈ, ਤੁਹਾਡੇ ਨਾਲ ਖਾਣਾ ਵੀ ਖਾਂਦੇ ਨੇ, ਕਾਰਨ ਕੀ ਰਹਿੰਦਾ, ਕਿਉਂ ਸਮਝੌਤਾ ਨਹੀਂ ਹੋ ਪਾ ਰਿਹਾ ਹੈਗਾ?
ਦੇਖੋ, ਜਿੱਥੇ ਤੱਕ ਰਾਜਾ ਵੜਿੰਗ ਦੀ ਗੱਲ ਹੈਗੀ ਆ ਤੇ ਉਹਨਾਂ ਦਾ ਆਪਣਾ ਘਰ ਆ ਇਹ, ਤੇ ਅਸੀਂ ਬਹੁਤ, ਉਹ ਵੀ ਸਾਨੂੰ ਬੜਾ ਪਿਆਰ ਕਰਦੇ, ਅਸੀਂ ਵੀ ਉਹਨਾਂ ਨੂੰ ਬਹੁਤ ਪਿਆਰ ਕਰਦੇ ਆ। ਉਰੇ ਇਹ ਪਹਿਲੀ ਵਾਰੀ ਨਹੀਂ ਆਏ, ਅੱਗੇ ਵੀ ਜਦੋਂ ਵੀ ਆਉਂਦੇ ਆ ਉਹ ਪਟਿਆਲੇ 'ਚ ਤਾਂ ਇੱਥੇ ਇਸ ਘਰ ਦੇ ਵਿੱਚ ਜ਼ਰੂਰ ਆਉਂਦੇ ਆ। ਤੇ ਦੂਜੀ ਗੱਲ ਇਹ ਹੈਗੀ ਹੈ ਕਿ ਹਾਂਜੀ, ਉਹਨਾਂ ਦੇ ਵੀ ਧਿਆਨ 'ਚ ਸੀਗੀਆਂ ਇਹ ਗੱਲਾਂ ਤੇ ਉਹਨਾਂ ਨੇ ਉੱਪਰੋਂ ਵੀ ਉਹਨਾਂ ਨੂੰ ਕਿਹਾ ਗਿਆ ਸੀਗਾ ਕਿ ਤੁਸੀਂ ਬੈਠ ਕੇ ਜਿਹੜੀ ਗੱਲ ਆ ਉਹ ਕਰੀ ਜਾਵੇ। ਤੇ ਉਹਦੇ ਲਈ ਅਸੀਂ ਆਪਸ 'ਚ ਵੀ ਗੱਲ ਕੀਤੀ, ਉਹ ਤੋਂ ਬਾਅਦ ਰਾਹੁਲ ਗਾਂਧੀ ਜੀ ਨਾਲ ਵੀ ਅਸੀਂ ਗੱਲ ਕੀਤੀ, ਉਹਨਾਂ ਨੂੰ ਵੀ ਅਸੀਂ ਬੜਾ ਸਾਰਾ ਕੁਛ ਅਸੀਂ ਉਹਨਾਂ ਦੇ ਧਿਆਨ 'ਚ ਲਿਆਤਾ। ਤਾਂ ਐਂਡ he was very, ਮਤਲਬ ਕਹਿਣ ਦਾ ਵੀ ਉਹਨਾਂ ਨੂੰ ਹੈਰਾਨ ਹੋਏ ਜਦੋਂ ਕਈ ਗੱਲਾਂ ਦਾ ਉਹਨਾਂ ਨੂੰ ਪਤਾ ਨਹੀਂ ਸੀਗਾ ਵੀ ਸਾਨੂੰ ਜਿਹੜਾ ਹੈਗਾ ਗਲਤ ਜਿਹੜਾ ਹੈਗਾ ਉਹ ਫੀਡਬੈਕ ਜਿਹੜੀ ਹੈਗੀ ਆ ਉਹ ਦਿੱਤੀ ਗਈ ਹੈਗੀ ਆ ਕੁਛ ਬੰਦਿਆਂ ਵੱਲੋਂ। ਸੋ ਇਹਦੇ ਕਰਕੇ ਜਿਹੜਾ ਹੈ, ਦੂਜੀ ਗੱਲ ਇਹ ਸੀ ਕਿ ਜਿਹੜਾ ਵਰਕਰ ਹੈ ਉਹ ਆਲਰੇਡੀ ਉਹਨਾਂ ਦੇ ਅੰਦਰ ਬਹੁਤ ਜ਼ਿਆਦਾ ਗੁੱਸਾ ਸੀਗਾ ਤੇ ਉਹਨਾਂ ਨੇ 20 ਤਰੀਕ ਦਾ ਪ੍ਰੋਗਰਾਮ ਜਿਹੜਾ ਰਾਜਪੁਰੇ ਰੱਖਿਆ, ਉਹਨਾਂ ਨੇ ਕਿਹਾ ਸੀਗਾ ਸਾਨੂੰ ਕਿ ਇਹ ਪ੍ਰੋਗਰਾਮ ਨੂੰ ਪਿੱਛੇ ਕਰ ਦਿਓ, ਪਰ ਅਸੀਂ ਕਿਹਾ ਵੀ ਇਹ ਬਿਲਕੁਲ ਨਹੀਂ ਹੋਣਾ, ਕਿਉਂਕਿ ਵਰਕਰ ਦਾ ਅੱਜ ਜੇ ਡਿਮੋਰਲਾਈਜ਼ ਹੋਇਆ ਵਾ ਤੇ ਵਰਕਰ ਨੂੰ ਅਸੀਂ ਨਾ ਖੜ੍ਹਾ ਕੀਤਾ ਤਾਂ ਫਿਰ ਪਾਰਟੀ ਦੇ ਪੱਲੇ ਕੁਛ ਨਹੀਂ ਰਹਿਣਾ। ਕਿਉਂਕਿ ਡਾਕਟਰ ਗਾਂਧੀ ਦਾ ਤਾਂ ਤੁਹਾਨੂੰ ਪਤਾ ਹੀ ਹੈ ਕਿ ਪਹਿਲਾਂ ਤਾਂ ਉਹ ਕਿਸੇ ਐਸੀ ਸੰਸਥਾ ਨਾਲ ਕੰਮ ਕਰਦੇ ਰਹੇ ਜਿਹੜੇ ਵਿਚਾਰਿਆ ਨਹੀਂ ਜਾ ਸਕਦਾ, ਫਿਰ ਉਹ ਆਪ 'ਚ ਆ ਗਏ, ਆਪ ਤੋਂ ਬਾਅਦ ਆਪਣੀ ਪਾਰਟੀ ਬਣਾ ਲਈ, ਹੁਣ ਚੌਥੀ ਥਾਂ 'ਤੇ ਆ ਕੇ ਕਾਂਗਰਸ ਦੇ ਵਿੱਚ ਆ ਕੇ ਇੱਕ ਮਹੀਨਾ ਪਹਿਲਾਂ ਪਹਿਲਾਂ ਤਾਂ ਉਹ ਕਹੀ ਗਏ ਕਿ ਮੇਰੀ ਤਾਂ ਸਿਹਤ ਨਹੀਂ ਠੀਕ ਜੀ, ਮੈਂ ਤਾਂ ਚੋਣ ਕਾਂਗਰਸ ਦੀਆਂ ਨੀਤੀਆਂ ਨਹੀਂ ਮੈਂ ਚੰਗੀਆਂ ਸਮਝਦਾ ਹੈਗਾ, ਤਾਂ ਮੈਂ ਚੋਣ ਨਹੀਂ ਲੜਨੀ ਕਾਂਗਰਸ ਵੱਲੋਂ। ਅਤੇ ਹੁਣ ਪਤਾ ਨਹੀਂ ਕੀ ਕਾਰਨ ਬਣਿਆ ਕਿ ਉਹਨਾਂ ਨੂੰ ਜਿਹੜਾ ਇੰਨਾ ਸ਼ੌਂਕ ਜਾਗਿਆ ਕਿ ਵੀ ਜਿਹੜਾ ਹੈ ਵੀ ਅਸੀਂ ਜਿਹੜੀ ਚੋਣ ਲੜਨੀ ਹੈਗੀ ਆ। ਸੋ ਉਹਦੇ ਨਾਲ ਜਿਹੜਾ ਕਾਂਗਰਸ ਦੇ ਵਰਕਰ ਦੇ ਵਿੱਚ ਵਿਰੋਧ ਪੈਦਾ ਹੀ ਹੋਣਾ ਸੀ। ਉਹਦਾ ਕਾਰਨ ਸੀ ਬਹੁਤ ਵੱਡਾ, ਜਿਹੜਾ ਕਾਰਨ ਇਹ ਹੈ ਕਿ ਜਦੋਂ ਕੈਪਟਨ ਅਮਰਿੰਦਰ ਸਿੰਘ BJP 'ਚ ਗਏ ਤਾਂ BJP 'ਚ ਪਟਿਆਲੇ 'ਚ ਕੋਈ ਵੀ ਵੱਡਾ ਲੀਡਰ ਉਹਨਾਂ ਦੇ ਨਾਲ ਨਹੀਂ ਗਿਆ ਹੈਗਾ। ਸਾਨੂੰ ਸਭ ਤੋਂ ਜ਼ਿਆਦਾ ਨੇੜੇ ਸਮਝਿਆ ਜਾਂਦਾ ਸੀ ਉਹਨਾਂ ਦੇ ਕਿ ਲੈ ਵੀ ਉਦੋਂ ਵੀ ਲੋਕ ਇਹੀ ਕਹਿੰਦੇ ਹੁੰਦੇ ਸੀ ਕਿ ਇਹ BJP 'ਚ ਚਲੇ ਜਾਏਗਾ ਜੀ ਉਹਨਾਂ ਦੇ ਨਾਲ। ਅਸੀਂ ਬਿਲਕੁਲ ਨਹੀਂ ਗਏ। ਦੇਖੋ ਤੁਹਾਡੇ ਸਾਹਮਣੇ ਫਿਰ 22 ਦੀ ਚੋਣ ਲੜੀ ਕਿ ਨਹੀਂ ਲੜੀ ਉਹਨਾਂ ਦੇ ਅਗੇਂਸਟ, ਔਰ ਪੂਰੀ ਮਤਲਬ ਕਿ ਤਿਆਰੀ ਦੇ ਅੰਦਰ। ਇੱਥੋਂ ਤੁਸੀਂ ਦੇਖੋ ਵਿਸ਼ਨੂੰ ਸ਼ਰਮਾ ਹੁਣੀ ਲੜੇ ਇੱਥੋਂ, ਹਾਂਜੀ, ਅਤੇ ਲੋਕ ਉਦੋਂ ਵੀ ਕਹਿੰਦੇ ਸੀਗੇ ਕਿ ਪਟਿਆਲਾ ਸੀਟ ਤਾਂ ਜੀ ਕੈਪਟਨ ਅਮਰਿੰਦਰ ਸਿੰਘ ਲਈ ਛੱਡ ਦੇਣਗੇ ਜੀ, ਕੋਈ ਨਹੀਂ ਛੱਡੀ। ਜਿੱਤਣਾ ਹਾਰਨਾ that is another thing, part of politics, ਪਰ ਅਸੀਂ ਉਹਨਾਂ ਨੂੰ ਖਾਲੀ ਨਹੀਂ ਸੀਟ ਛੱਡੀ, ਪੂਰੀ ਲੜਾਈ ਲੜੀ ਹੈਗੀ ਸਾਡੇ ਵਰਕਰਾਂ ਨੇ। ਰਿਜ਼ਲਟ ਉਹ ਵੀ ਹਾਰ ਗਏ, ਸਾਡਾ ਬੰਦਾ ਵੀ ਹਾਰ ਗਿਆ, ਉਹ ਤਾਂ ਪੰਜਾਬ 'ਚ ਹੀ ਕਾਂਗਰਸ ਹਾਰੀ ਹੈਗੀ ਆ। ਅਤੇ ਦੂਜਾ ਇਹ ਹੈਗਾ ਕਿ ਹੁਣ ਉਹ ਤੋਂ ਕਾਫੀ ਵਰਕਰ ਸਾਡਾ ਸੀਗਾ ਜਿਹੜਾ ਉਹਨਾਂ ਦੇ ਨਾਲ ਸ਼ਿਫਟ ਕਰ ਗਿਆ, ਪਰ ਅਸੀਂ ਬਹੁਤ ਰੋਕਿਆ ਵਰਕਰਸ ਨੂੰ। ਔਰ 2 ਸਾਲ ਤੋਂ ਤੁਹਾਨੂੰ ਪਤਾ ਕਿ ਜਿਹੜੀ ਭਗਵੰਤ ਮਾਨ ਦੀ ਸਰਕਾਰ ਨੇ ਸਭ ਤੋਂ ਵੱਧ ਜ਼ਿਆਦਾ ਜਿਹੜਾ ਕਟਾਈ ਆ, ਇਹ ਜਿਹੜੇ ਝੂਠੇ ਪਰਚੇ ਆ, ਉਹ ਕਾਂਗਰਸ ਦੇ ਲੋਕਾਂ 'ਤੇ ਕੀਤੇ ਹੈਗੇ ਆ। ਔਰ ਉਹ ਅਸੀਂ ਲੜਿਆ, ਆਪਣੇ ਦਮ 'ਤੇ ਲੜਿਆ, ਆਪਣੇ ਲੋਕਾਂ ਨੂੰ ਨਾਲ ਲੈ ਕੇ ਲੜਿਆ। ਮੈਂ ਦੱਸ ਨਹੀਂ ਸਕਦਾ, ਮੇਰੇ ਕੋਲ 200 ਕੇਸਿਸ ਦੀ ਐਸੀ ਲਿਸਟ ਆ ਵੀ ਜਿੱਥੇ ਸਾਡੇ ਵਰਕਰਾਂ ਦੇ ਉੱਤੇ ਬਹੁਤ ਜ਼ਿਆਦਾ ਤਸ਼ੱਦਦ ਹੋਇਆ ਹੈਗਾ। ਅਤੇ ਹੁਣ ਜਦੋਂ ਇਹ ਉਮੀਦ ਸੀ ਕਾਂਗਰਸ ਵਰਕਰਸ ਨੂੰ ਕਿ ਸਾਡਾ ਬੰਦਾ ਆਏਗਾ, ਉਹ ਜਿਹੜਾ ਹੈਗਾ ਜੇ ਅਸੀਂ ਪਾਰਲੀਮੈਂਟ ਦੇ ਅਸੀਂ 'ਚ ਲੜਾਈ ਲੜ ਲੈਂਦੇ ਹਾਂ ਤਾਂ ਫਿਰ ਉਹਦੇ 'ਚ ਸਾਨੂੰ ਬਹੁਤ ਜ਼ਿਆਦਾ ਪ੍ਰੋਟੈਕਸ਼ਨ ਮਿਲ ਜਾਏਗੀ। ਤਾਂ ਬਟ ਰੀਜਨ ਇਹ ਹੋਇਆ ਕਿ ਧਰਮਵੀਰ ਗਾਂਧੀ ਨੂੰ ਜਦੋਂ ਟਿਕਟ ਦੇਤੀ, ਹੁਣ ਧਰਮਵੀਰ ਗਾਂਧੀ ਨੇ ਤਾਂ ਪਹਿਲਾਂ ਹੀ ਕਹਿ ਤਾ ਕਿ ਮੈਂ ਕਿਸੇ ਦੇ ਦੁੱਖ ਸੁੱਖ 'ਚ ਨਹੀਂ ਖੜਨਾ, ਕਿਸੇ ਦੇ ਆਉਣਾ ਜਾਣਾ ਨਹੀਂ ਅਤੇ ਕਿਸੇ ਲਈ ਫੋਨ ਨਹੀਂ ਕਰਨਾ, ਥਾਣੇ ਨਹੀਂ ਜਾਂ ਕਿਤੇ ਵੀ। ਅਤੇ ਵਰਕਰ ਜਾਏ ਤਾਂ ਕਿੱਥੇ ਜਾਏ ਜੀ?
ਪਰ ਜਦੋਂ ਇਹ ਗੱਲਾਂ ਤੁਸੀਂ ਰਾਜਾ ਵੜਿੰਗ ਸਾਹਿਬ ਨੂੰ ਵੀ ਦੱਸੀਆਂ ਹੋਣਗੀਆਂ, ਰਾਹੁਲ ਗਾਂਧੀ ਨਾਲ ਵੀ ਤੁਹਾਡੀ ਗੱਲਬਾਤ ਹੋਈ ਹੈ, ਕਿਤੇ ਸਿੱਟਾ ਨਿਕਲਦਾ? ਪਰ ਲਗਾਤਾਰ ਅਸੀਂ ਦੇਖ ਰਹੇ ਹਾਂ ਰਾਜਾ ਵੜਿੰਗ ਦਾ ਇੱਕੋ ਹੀ ਬਿਆਨ ਹੈ ਕਿ ਮੈਂ ਜਿਹੜਾ ਹੈਗਾ ਉਹਨਾਂ ਦੇ ਜਿਹੜੇ ਗੁੱਸੇ ਨੇ ਟਕਸਾਲੀਆਂ ਦੇ ਉਹ ਜਾਇਜ਼ ਨੇ, ਲਾਲ ਸਿੰਘ ਨੂੰ ਵੀ ਮਿਲਿਆ, ਕੰਬੋਜ ਸਾਹਿਬ ਨੂੰ ਵੀ ਮਿਲਿਆ, ਪਰ ਜਲਦ ਇਹ ਨਾਰਾਜ਼ਗੀ ਵੀ ਦੂਰ ਹੋ ਜਾਊਗੀ, ਕਿਤੇ ਨਾ ਕਿਤੇ ਲੱਗਦਾ ਕਿਸੇ ਤਰੀਕੇ ਦੇ ਹੋ ਸਕਦਾ?
ਨਹੀਂ ਦੇਖੋ, ਅਸੀਂ ਤਾਂ ਉਹਨਾਂ ਨੂੰ ਵਰਕਰਸ ਦੀ ਨਾਰਾਜ਼ਗੀ ਦੱਸੀ ਹੈਗੀ ਵੀ ਇਹ ਹੈ ਕਿ ਜਿੰਨੀ ਉਹਨਾਂ ਨੇ ਕਿਹਾ ਠੀਕ ਹੈ, ਤੁਸੀਂ ਆਪਣੀ ਥਾਂ 'ਤੇ ਸੱਚੇ ਹੈਗੇ ਆ, ਅਤੇ ਚਲੋ ਉੱਤੇ ਵੀ ਜਿਹੜੀਆਂ ਕੁਛ ਗੱਲਾਂ ਐਸੀਆਂ ਨੇ ਨਾ ਦੱਸਣ, ਬਾਹਰ ਨਹੀਂ ਦੱਸ ਸਕਦੇ ਹੈਗੇ, ਅਸੀਂ ਸਾਰਾ ਕੁਛ ਅਸੀਂ ਦੱਸ ਚੁੱਕੇ ਆ। ਹੁਣ ਸਭ ਤੋਂ ਵੱਡਾ ਦੀਪ ਇਹ ਹੈਗਾ ਕਿ ਇਹ ਇੱਕ ਤਾਂ ਇਹ ਹੈ ਜਿਹੜਾ ਬਹੁਤ ਜ਼ਿਆਦਾ ਰਿਜ਼ੈਂਟਮੈਂਟ ਹੈ, ਕਿਉਂਕਿ ਲੜਾਈ ਕਿਹਨੇ ਲੜਨੀ ਹੈ? ਵਰਕਰਾਂ ਨੇ ਲੜਨੀ ਹੈ ਨਾ ਜੀ। ਪਿੰਡਾਂ ਦੇ ਅੰਦਰ ਬੂਥ ਕਿਹਨੇ ਸੰਭਾਲਣੇ ਆ? ਵਰਕਰਾਂ ਨੇ ਸੰਭਾਲਣੇ ਆ। ਜੇ ਤੁਸੀਂ ਵਰਕਰ ਨੂੰ ਪਹਿਲਾਂ ਹੀ ਕਹਿ ਦਿੱਤਾ ਕਿ ਕਾਕਾ ਅਸੀਂ ਤੁਹਾਡੀ ਮਦਦ ਨਹੀਂ ਕਰਨੀ ਹੈਗੀ, ਉਹਦੇ 'ਚ ਡਿਮੋਰਲਾਈਜੇਸ਼ਨ ਆ ਜਾਣੀ ਆ। ਉਹ ਕਿਉਂ ਬੂਥ 'ਤੇ ਜਾਏਗਾ ਜੀ, ਕਿਉਂ ਮਿਹਨਤ ਕਰੇਗਾ ਜੀ? ਜੇ ਚੁੱਪ ਕਰਕੇ ਜਾ ਕੇ ਬਸਤਾ ਹੀ ਲਾ ਕੇ ਬੈਠ ਗਿਆ, ਉਹਨੇ ਨਾ ਉਹ ਡੇਰਿਆਂ ਆਪਣਾ ਵਿਹੜਿਆਂ 'ਚ ਨਹੀਂ ਘੁੰਮਿਆ ਜਾਂ ਪੂਰੇ ਪਿੰਡ 'ਚ ਨਹੀਂ ਘੁੰਮਿਆ, ਜਾ ਕੇ ਲੋਕਾਂ ਨੂੰ ਪ੍ਰੇਰਿਤ ਨਹੀਂ ਕਰਿਆ ਵੀ ਕਾਂਗਰਸ ਨੂੰ ਵੋਟ ਪਾਓ, ਸਾਡਾ ਕੈਂਡੀਡੇਟ ਐਸਾ ਹੈ, ਐਸਾ ਹੈ। ਹੁਣ ਜੇ ਇਹ ਕੁਐਸਚਨ ਇੱਕ ਉਹਨਾਂ ਦੇ ਸਾਹਮਣੇ ਆਏਗਾ ਜਦੋਂ ਉਹ ਜਾਣਗੇ ਪਬਲਿਕ ਦੇ ਸਾਹਮਣੇ ਕਿ ਲਓ ਜੀ, ਤੁਸੀਂ ਸਾਡੇ ਬੰਦੇ ਨੂੰ ਵੋਟ ਪਾਓ ਜੀ, ਸਾਡਾ ਬੰਦਾ, ਅਗਲੇ ਨੇ ਲੋਕਾਂ ਨੇ ਇੱਕ ਗੱਲ ਕਹਿਣੀ ਹੈ, ਭਾਈ ਤੁਹਾਡੇ ਬੰਦੇ ਨੇ ਤਾਂ ਪਹਿਲਾਂ ਹੀ ਕਹਿਤਾ ਕਿ ਅਸੀਂ ਤੁਹਾਡੇ ਨਾਲ ਨਹੀਂ ਖੜਨਾ ਹੈਗੇ, ਤੇ ਉਹ ਕਿਵੇਂ ਕਿਹਦੇ ਲਈ ਵੋਟ ਮੰਗਣਗੇ ਜੀ, ਦੱਸੋ?
ਫਿਰ ਕਿਤੇ ਨਾ ਕਿਤੇ ਤਾਂ ਫਿਰ ਇਹ ਨੁਕਸਾਨ ਤਾਂ ਕਾਂਗਰਸ ਨੂੰ ਝੱਲਣਾ ਪੈ ਸਕਦਾ,
ਨਹੀਂ, ਪੈ ਹੀ ਰਿਹਾ ਇਹ ਤਾਂ, ਮੈਂ ਤਾਂ ਪਹਿਲੇ ਹੀ ਇਹ ਖਦਸ਼ਾ ਹੀ ਜ਼ਾਹਰ ਕਰ ਰਿਹਾ ਕਿ ਪੈ ਹੀ ਸਕਦਾ ਇਹ।
ਕਿਉਂਕਿ ਆਮ ਪਬਲਿਕ ਕਹੇਗੀ ਟਕਸਾਲੀ ਨਾਲ ਨਹੀਂ ਹੈਗੇ ਤਾਂ ਅਸੀਂ ਕਿਉਂ ਵੋਟ ਪਾ ਕੇ ਜਿਤਾਈਏ ਇਹਨਾਂ ਨੂੰ?
ਨਹੀਂ, ਮੈਂ ਤਾਂ ਉਸੇ ਕਰਕੇ ਇਹ ਕਹਿ ਰਿਹਾ ਕਿ ਟਕਸਾਲੀ ਕੀ ਆਮ ਲੋਕ ਹੀ ਗੱਲ ਕਰਨ ਲੱਗੇ, ਆਮ ਲੋਕ ਹੀ ਗੱਲ ਕਰਨਗੇ। ਤੁਹਾਡਾ ਇੱਕ ਬਹੁਤ ਵੱਡਾ ਜਿਹੜਾ ਇਸ਼ੂ ਹੈਗਾ ਉਹ ਰਿਲੀਜੀਅਸ ਮਤਲਬ ਕਹਿਣ ਦਾ ਵੀ ਹੈਗਾ, ਤੇ ਸਾਡੇ ਜਿਹੜੇ ਬੜੇ ਸੈਕੂਲਰ ਲੋਕ ਆ, ਜਿਹੜੇ ਤੁਹਾਨੂੰ ਪਤਾ ਕਿ ਖਾਸ ਕਰਕੇ ਮਾਲਵੇ ਦੇ ਅੰਦਰ ਜਿਹੜਾ ਡੇਰਾਵਾਦ ਦਾ ਬਹੁਤ ਵੱਡਾ ਪ੍ਰਭਾਵ ਹੈਗਾ, ਲੋਕ ਬੜੇ ਜੁੜੇ ਹੋਏ। ਹੁਣ ਤੁਸੀਂ ਪਿੰਡਾਂ 'ਚ ਲਾ ਲਓ, ਤੁਸੀਂ ਹਰ ਪਿੰਡ ਦੇ ਅੰਦਰ ਗੁੱਗਾ ਮਾੜੀ ਬਣੀ ਹੋਈ ਆ। ਤੁਸੀਂ ਇਹ ਦੇਖ ਲਓ ਵੀ ਜਿਸ ਦਿਨ ਮਤਲਬ ਕਹਿਣ ਦਾ ਵੀ ਇਹ ਗੁੱਗਾ ਮਾੜੀ ਦਾ ਕੋਈ ਵੀ ਮਤਲਬ ਕਹਿਣ ਦਾ ਵੀ ਜਿਹੜਾ ਪ੍ਰੋਗਰਾਮ ਹੁੰਦਾ, ਤਾਂ ਸਾਰਾ ਪਿੰਡ ਚਾਹੇ ਕਿਸੇ ਦੇ ਜਿਸੇ ਧਰਮ ਨਾਲ ਵੀ ਸੰਬੰਧਿਤ ਆ, ਉੱਥੇ ਜਾਂਦਾ ਹੈਗਾ। ਹੈਂ ਜੀ, ਜੇ ਅਸੀਂ ਇਹਨਾਂ ਸੰਸਥਾਵਾਂ ਦੇ ਖਿਲਾਫ ਜਾਂ ਕਿਤੇ ਜਿਹੜੇ ਬੰਦੇ ਹੋਰ ਸਾਡੇ ਸੰਸਥਾਨ ਬਣੇ ਹੋਏ ਆ ਉਹਨਾਂ ਦੇ ਖਿਲਾਫ ਅਸੀਂ ਜੇ ਕੋਈ ਬੋਲਾਂਗੇ ਜਾ ਕੇ, ਤਾਂ ਫਿਰ ਉਹ ਲੋਕ ਟੋਲਰੇਟ ਨਹੀਂ ਕਰਦੇ ਹੈਗੇ।
ਹੁਣ 20 ਤਰੀਕ ਨੂੰ ਉੱਥੇ ਕੌਣ ਕੌਣ ਆ ਰਿਹਾ ਹੈਗਾ ਜੀ? ਰਾਜਾ ਵੜਿੰਗ ਵੀ ਪਹੁੰਚਣਗੇ?
ਸਾਰੀ ਜ਼ਿਲ੍ਹੇ ਦੀ ਲੀਡਰ, ਹੁਣ ਤੁਸੀਂ ਅੱਜ ਪੜ੍ਹਿਆ ਹੀ ਹੋਏਗਾ, ਕੱਲ੍ਹ ਸਪੈਸ਼ਲੀ ਸਰਦਾਰ ਨਿਰਮਲ ਸਿੰਘ ਜਿਹੜੇ ਹੈਗੇ ਆ ਸ਼ਤਰਾਣੇ ਤੋਂ ਐਕਸ-MLA, ਉਹ ਆਪ ਆਏ ਚੱਲ ਕੇ, ਦੇ ਡਿਸਾਈਡਡ ਕਿ ਅਸੀਂ ਤੁਹਾਡੇ ਨਾਲ ਖੜਾਂਗੇ ਔਰ ਮੈਂ ਕੱਲ੍ਹ ਨੂੰ ਆਪਣੇ ਬਹੁਤ ਜ਼ਿਆਦਾ ਬੰਦੇ ਲੈ ਕੇ ਮੈਂ ਰਾਜਪੁਰੇ ਆ ਰਿਹਾ ਹੈਗਾ।
ਰਾਜਾ ਵੜਿੰਗ ਵੀ ਪਹੁੰਚ ਸਕਦੇ ਨੇ?
ਆ ਸਕਦੇ ਆ, ਬਿਲਕੁਲ ਆਉਣ।
ਅੱਛਾ, ਇੱਕ ਕੱਲ੍ਹ ਨਵਜੋਤ ਸਿੰਘ ਸਿੱਧੂ ਦੇ ਘਰ ਮੀਟਿੰਗ ਹੁੰਦੀ ਹੈ, ਸ਼ਮਸ਼ੇਰ ਸਿੰਘ ਦੁੱਲੋ ਵੀ ਪਹੁੰਚਦਾ, ਹੋਰ ਵੀ ਲੀਡਰਸ਼ਿਪ ਹੁੰਦੀ ਹੈ, ਤਾਂ ਲੋਕਾਂ ਦੇ ਵੱਲੋਂ ਵੀ ਇਹੀ ਗੱਲ ਕਿਹਾ ਜਾ ਰਿਹਾ ਸੀਗਾ, ਕਹਿੰਦੇ ਕਿ ਨਵਜੋਤ ਸਿੰਘ ਸਿੱਧੂ ਦੀ ਜਿਹੜੀ ਐਂਟਰੀ ਹੈਗੀ ਉਹ ਟਕਸਾਲੀਆਂ ਦੇ ਨਾਲ ਰਲ ਸਕਦੇ ਨੇ, ਕਿਉਂਕਿ ਲਗਾਤਾਰ ਜਿਹੜਾ ਟਿਕਟ ਨੂੰ ਵਿਰੋਧ ਹੋ ਰਿਹਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਜਿਹੜੀ ਕੱਲ੍ਹ ਮੀਟਿੰਗ ਹੋਈ ਹੈ?
ਦੇਖੋ ਜੀ, ਸਿੱਧੂ ਸਾਹਿਬ ਨੇ ਆਪਣੇ ਘਰੇ ਮੀਟਿੰਗ ਕੀਤੀ, ਸਾਨੂੰ ਕੁਛ ਨਹੀਂ ਪਤਾ, ਨਾ ਸਾਡਾ ਉਹ ਮੀਟਿੰਗ ਦੇ ਨਾਲ ਲੈਣ ਦੇਣਾ, ਉਹਨਾਂ ਨੇ ਕੀ ਗੱਲ ਕੀਤੀ ਨਹੀਂ ਕੀਤੀ ਮੈਨੂੰ ਕੁਛ ਨਹੀਂ ਪਤਾ ਹੈਗਾ।
ਤਾਂ ਹੁਣ 20 ਤਰੀਕ ਨੂੰ ਸੱਦਾ ਦਿੱਤਾ ਗਿਆ ਉਹਨਾਂ ਨੂੰ ਵੀ ਉੱਥੇ ਬੁਲਾਇਆ ਕਿ ਨਹੀਂ?
ਕੋਈ ਨਾ ਕੋਈ ਸੱਦਾ ਨਹੀਂ ਦਿੱਤਾ ਗਿਆ ਔਰ ਮੇਰੇ ਖਿਆਲ ਉਹ ਨਹੀਂ ਆ ਰਹੇ ਹੈਗੇ।
ਤਾਂ ਜਿਸ ਤਰ੍ਹਾਂ ਦਲਵੀਰ ਗੋਲਡੀ ਨੂੰ ਮਨਾ ਲਿੱਤਾ ਗਿਆ ਹੈਗਾ ਸੰਗਰੂਰ ਤੋਂ, ਰਾਜਾ ਵੜਿੰਗ ਲਗਾਤਾਰ ਪਹੁੰਚਦੇ ਨੇ ਉੱਥੇ, Sukhpal Khaira ਵੀ ਕੱਲ੍ਹ ਆਏ ਸੀ, ਲੱਗਦਾ ਕਿਤੇ ਨਾ ਕਿਤੇ ਕੱਲ੍ਹ ਸਮਝੌਤਾ ਵੀ ਹੋ ਸਕਦਾ ਹੈ ਕਿ ਜਿਹੜਾ ਟਕਰਾਅਬਾਜ਼ੀ ਹੈਗੀ ਉਹ ਟਿਕਟ ਦੀ ਲਗਾਤਾਰ ਜਾਰੀ ਰਹੂਗੀ?
ਤੁਸੀਂ ਨਾ ਬਾਰ-ਬਾਰ ਮੈਨੂੰ ਇਹ ਕਹੀ ਜਾਂਦੇ ਵੀ ਰੁੱਸੇ ਰੁੱਸੇ, ਅਸੀਂ ਕਦੋਂ ਰੁੱਸੇ ਹਾਂ? We are still in the Congress.
ਨਹੀਂ, ਕਾਰਨ ਤਾਂ ਇਹੀ ਰਿਹਾ ਨਾ, ਟਿਕਟ ਜਿਹੜੀ ਧਰਮਵੀਰ ਗਾਂਧੀ ਨੂੰ ਦਿੱਤੀ ਤਾਂ ਉਸ ਚੀਜ਼ ਦੀ ਨਾਰਾਜ਼ਗੀ ਤਾਂ ਹੈ ਹੀ ਹੈ
ਤੁਸੀਂ ਮੇਰੀ ਗੱਲ ਨਹੀਂ ਹੈ, ਵੀ ਆਰ, ਹਾਂ ਨਹੀਂ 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 ਨਹੀਂ, ਨਾਰਾਜ਼ਗੀ ਸਾਡੇ ਨਾਲੋਂ ਜ਼ਿਆਦਾ ਤਾਂ ਵਰਕਰਸ ਦੇ ਵਿੱਚ ਹੈਗੀ ਹੈ।
ਜੀ,
ਹਾਂ, ਸਾਡੇ ਨਾਲੋਂ ਜ਼ਿਆਦਾ ਵਰਕਰਸ, ਹੁਣ ਵਰਕਰ ਨੂੰ ਵੀ ਵਰਕਰ ਸਾਡੇ ਨਾਲ, ਜੇ ਮੇਰੀ ਗੱਲ ਸੁਣੋ ਤੁਸੀਂ, ਸਾਡੇ ਨਾਲ ਕਿਵੇਂ ਰਹਿਣਗੇ?
ਵਰਕਰ ਵੀ ਤੁਹਾਡੇ ਨਾਲ ਹੀ ਨੇ।
ਜਿਹੜਾ ਬੰਦੇ ਲਈ ਉਹਨਾਂ ਨੇ ਵੋਟ ਪਾਣੀ ਹੈ, ਜਦੋਂ ਉਹ ਕਹਿੰਦਾ ਕਿ ਮੈਂ ਤੁਹਾਡੇ ਨਾਲ ਨਹੀਂ ਖੜਨਾ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ, ਬਾਰ-ਬਾਰ ਆਪਾਂ ਰਿਪੀਟ ਨਾ ਕਰੀਏ ਕਿ ਉਹ ਲੋਕਾਂ ਕੋਲ ਕਿਵੇਂ ਜਾਣਗੇ। ਲੋਕਾਂ ਨੇ ਉਹਨਾਂ ਨੂੰ ਇੱਕ ਸਵਾਲ ਕਰਨਾ ਕਿ ਭਾਈ ਤੁਸੀਂ ਜਿਹਦੇ ਲਈ ਵੋਟ ਮੰਗਣਾ ਹੈ, ਕੀ ਉਹ ਤੁਹਾਡੀ ਬਾਂਹ ਫੜੇਗਾ, ਤੁਹਾਡੇ ਨਾਲ ਖੜੇਗਾ? ਉਹਨੇ ਤਾਂ ਕਹਿ ਦਿੱਤਾ ਪਹਿਲਾਂ ਹੀ।
ਪਰ ਹੁਣ ਕੱਲ੍ਹ ਦੀ ਮੀਟਿੰਗ ਤੋਂ ਬਾਅਦ ਫਿਰ ਕੀ ਫੈਸਲਾ ਹੋ ਸਕਦਾ?
ਤੇ ਉਹ ਅੱਜ ਬੈਠ ਕੇ ਸ਼ਾਮੀ ਗੱਲ ਕਰਾਂਗੇ ਤੇ ਜੋ ਵੀ ਫੈਸਲਾ ਹੋਏਗਾ ਕੱਲ੍ਹ ਉੱਥੇ ਗੱਲ ਕਰਾਂਗੇ ਅਸੀਂ।
ਜੀ, ਬਹੁਤ ਬਹੁਤ ਧੰਨਵਾਦ। ਤਾਂ ਇਹ ਸਨ ਸਾਡੇ ਨਾਲ ਹਰਦਿਆਲ ਕੰਬੋਜ, ਜਿਨ੍ਹਾਂ ਦਾ ਸਾਫ਼ ਤੌਰ ਤੇ ਕਹਿਣਾ ਕਿ ਵਰਕਰ ਜਿਹੜਾ ਹੈਗਾ ਉਹ ਨਿਚਲੇ ਪੱਧਰ ਤੋਂ, ਜ਼ਮੀਨੀ ਪੱਧਰ ਤੋਂ ਜਿਹੜਾ ਹੈਗਾ ਉਹ ਨਾਰਾਜ਼ ਹੈਗਾ। ਸਾਡੀ ਜ਼ਰੂਰ ਨਾਰਾਜ਼ਗੀ ਜਿਹੜੀ ਹੈਗੀ ਉਹ ਦੱਸੀ ਉਹਨਾਂ ਨੇ ਕਿ ਵਰਕਰ ਵਰਕਰ ਦੇ ਨਾਲ ਅਸੀਂ ਤੱਕ। ਜਦੋਂ ਹੀ ਇਹ ਗੱਲਬਾਤ ਹੋਈ ਹੈ, ਰਾਜਾ ਵੜਿੰਗ ਵੀ ਪਹੁੰਚਦੇ ਹੈਗੇ ਆ, ਲੰਚ ਜ਼ਰੂਰ ਹੁੰਦਾ। ਉਸ ਤੋਂ ਬਾਅਦ ਇੱਕੋ ਹੀ ਗੱਲ ਕਹੀ ਜਾ ਰਹੀ ਹੈਗੀ ਹੈ ਕਿ ਜਿਹੜੀਆਂ ਅੰਦਰਲੀਆਂ ਗੱਲਾਂ ਸੀਗੀਆਂ ਅਸੀਂ ਉਹ ਰਾਜਾ ਵੜਿੰਗ ਦੇ ਨਾਲ ਵੀ ਕੀਤੀਆਂ ਹੈਗੀਆਂ, ਰਾਹੁਲ ਗਾਂਧੀ ਦੇ ਨਾਲ ਵੀ ਜਿਹੜੀ ਹੈ ਫੋਨ ਤੇ ਗੱਲਬਾਤ ਹੋਈ ਹੈ, ਸੰਪਰਕ ਹੋਇਆ, ਪਰ ਉਹਨਾਂ ਵੱਲੋਂ ਇੱਕੋ ਹੀ ਗੱਲ ਜਿਹੜੀ ਕਹੀ ਜਾ ਰਹੀ ਹੈ ਕਿ ਕੁਝ ਸਮੇਂ ਬਾਅਦ ਜਿਹੜਾ ਹੈਗਾ ਆਉਣ ਵਾਲਾ ਜਿਹੜਾ ਨਤੀਜਾ ਹੈਗਾ ਉਹ ਸਾਹਮਣੇ ਆਊਗਾ। ਪਹਿਲਾਂ ਜਿਹੜੀ ਹੈਗੀ ਹੈ ਕੱਲ੍ਹ 20 ਤਰੀਕ ਨੂੰ ਵੱਡੀ ਜਿਹੜੀ ਹੈ ਉਹ ਰੈਲੀ ਰੱਖੀ ਗਈ ਹੈ ਮਹਿਫਿਲ ਪੈਲੇਸ ਰਾਜਪੁਰਾ ਦੇ ਵਿੱਚ, ਤਾਂ ਉਸ ਤੋਂ ਬਾਅਦ ਹੀ ਅਗਲੀ ਜਿਹੜੀ ਹੈ ਰਣਨੀਤੀ ਜਿਹੜੀ ਹੈ ਉਹ ਉਲੀਕੀ ਜਾਏਗੀ। ਬਾਕੀ ਹੋਰ ਅਪਡੇਟਸ ਲਈ ਦੇਖਦੇ ਰਹੋ ਹਮਦਰਦ ਟੀਵੀ। ਕੈਮਰਾ ਪਰਸਨ ਰਾਜੀਵ ਦੇ ਨਾਲ ਰਣਦੀਪ ਸਿੰਘ, ਪਟਿਆਲਾ। ਤਾਂ ਲੋਕ ਸਭਾ ਚੋਣਾਂ ਦਾ ਜਿਸ ਤਰ੍ਹਾਂ ਹੀ ਐਲਾਨ ਹੋ ਚੁੱਕਿਆ ਹੋਇਆ ਔਰ ਕਾਂਗਰਸ ਦੇ ਵਿੱਚ ਰੇੜਕਾ ਬਰਕਰਾਰ ਹੈ, ਪਟਿਆਲਾ ਸੀਟ ਨੂੰ ਲੈ ਕੇ ਜਿੱਥੇ ਲਗਾਤਾਰ ਕਲਿਕਾਟੋ ਕਲੇਸ਼ ਚੱਲ ਰਿਹਾ ਹੈਗਾ, ਤਾਂ ਜ਼ਰੂਰ ਰਾਜਾ ਵੜਿੰਗ ਵੀ ਜਿਹੜਾ ਹੈਗਾ ਪਟਿਆਲਾ ਦੇ ਵਿੱਚ ਦੋ ਵਾਰ ਪਹੁੰਚਦੇ ਨੇ, ਤਾਂ ਉਸ ਤੋਂ ਬਾਅਦ ਵੀ ਕਿਤੇ ਨਾ ਕਿਤੇ ਸਿੱਟਾ ਜਿਹੜਾ ਹੈਗਾ ਉਹ ਨਹੀਂ ਨਿਕਲਿਆ ਔਰ 20 ਤਰੀਕ ਦੀ ਜਿਹੜੀ ਵੱਡੀ ਰੈਲੀ ਜਿਹੜੀ ਹੈ ਉਹ ਤਿਆਰ ਹੈਗੀ ਹੈ, ਇਕੱਠ ਹੋਣਾ ਹੈਗਾ।